Oha! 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 واو چکو دا

ਕੰਮ ਕਰ ਨਹੀਂ ਰਹੀ ਹੈ ਹਾਂਜੀ ਕੰਮ ਕਰਨ ਨਹੀਂ ਹੈ ਅਜੇ ਪਤਾ ਨਹੀਂ ਹੈ ਜੋ ਕੋ ਨਿਕਲਦਾ ਕੀ ਹੋਇਆ ਕੀ ਨਹੀਂ ਹੋਇਆ ਨਹੀਂ ਕਿੱਥੇ ਇਹ ਬਾਹਰ ਕਿੱਥੇ ਕੈਨੇਡਾ ਸੀ ਕਿਹ ਕਿੰਨੇ ਕੈਨੇਡਾ ਹੀ ਕੈਲ ਕਰੀ ਕਿੰਨਾ ਚਿਰ ਹੋਇਆ ਗਿਆ ਨੂੰ ਸਾਲ ਹੋਇਆ ਵਾ ਕਿਹੜੀ ਜਗ੍ਹਾ ਸੀ ਕੈਨੇਡਾ ਹੀ ਕਿ ਕੈਲ ਕਰੀ ਸਤਾ ਮੈ ਕਿਵੇਂ ਪਤਾ ਲੱਗਿਆ ਨਾ ਕਿ ਇੱਥੇ ਅੱਥਾ ਹੈ। ਸਵੇਰੇ ਪਤਾ ਲੱਗਾ 11 ਵਜੇ। ਅੱਜ ਜਿਹੜਾ ਹਲਸਾ ਬਾਈਬਲ ਜੀ ਵੀ ਪਤਾ ਹੈ। ਮੈਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ। ਤੇਰੇ ਡੈੱਡ ਬੋਡੀ ਲੈਂਦੀ ਜਾਵੇ। ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਗਿਆ ਸੀ। 1 ਸਾਲ ਹੋ ਗਿਆ। ਉਹ ਉੱਥੇ ਵਰਕ ਪਰਮਿਟ ਤੇ ਕੰਮ ਕਰਦੇ ਹਾਂ। ਦੱਸਣਾ ਲੱਗਦੇ ਆ ਵੀ ਟਾਇਰ ਖੋਲ ਕੇ ਪਿੱਛੇ ਪਰਫ ਤੇ ਡਿੱਗ ਪਿਆ ਉਹਦੇ ਸਿੱਧ 66 ਵਜੇ ਉੱਥੇ ਮੌਕੇ ਤੇ ਉਹਦਾ ਨਾਮ ਕੀ ਸੀ ਜੀ ਜਗਜੀਤ ਸਿੰਘ ਉਮਰ ਕਿੰਨੀ ਕੀ ਸੀ ਉਮਰ ਤਾਂ 40 ਕੇ ਸਾਲ ਹੀ 15 12 81 ਦਾ ਉਹਦਾ ਜਨਮ ਹੈ ਮੇਰੇ ਤੋਂ ਛੋਟੀ ਮੇਰੀ ਭੈਣ ਵਾ ਤੇ ਉੱਥੋਂ ਛੋਟਾ ਉਹ ਹੀ ਤੀਸਰੀ ਜਗ੍ਹਾ ਤੇ ਸੀ ਤੇ ਉਹਦੀ ਇੱਕ ਧਰਮ ਪਤਨੀ ਇੱਕ ਉਹਦਾ ਬੇਟਾ 15 ਸਾਲ ਦਾ ਅਜੇ ਸਕੂਲ ਗਿਆ ਮੈਂ ਉਹਨੂੰ ਲੈਣ ਨਹੀਂ ਗਿਆ ਸਾਡੇ ਤੇ ਬਹੁਤ ਦੁੱਖਾਂ ਦਾ ਭਾਂਡ ਡੱਗਾ ਮੈਂ ਪਾਕ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਤਾ ਉਹਨਾਂ ਦੇ ਡੈੱਡ ਬੋਡੀ ਲਿਓਨ ਤੇ ਕਦੋਂ ਵਾਪਸ ਹਾਸ ਵਾਪਰਿਆ ਜੀ ਕੱਲ ਸ਼ਾਮੀ ਵਾਪਰਿਆ ਹੋਵੇਗਾ ਅੱਜ ਸਵੇਰੇ ਪਤਾ ਲੱਗਾ ਤੁਹਾਨੂੰ ਕਿਵੇਂ ਪਤਾ ਲੱਗੇ ਜਿਹੜੇ ਸਾਡੇ ਸੰਗੀ ਸਾਥੀ ਜਿਨ੍ਹਾਂ ਦੇ ਕੋਲ ਰਹਿੰਦਾ ਸੀ ਉਹਨਾਂ ਦਾ ਹੀ ਬ੍ਰਦਰ ਇੱਥੇ ਸਾਨੂੰ ਸੂਚਿਤ ਕਰਨ ਆਇਆ ਸਾਡੇ ਕੋਲ ਅੱਜ ਤੱਕ ਹੁਣ ਤੁਸੀਂ ਸਰਕਾਰ ਕੋਕੀ ਇਹ ਮੰਗ ਕਰਨ ਦੀ ਚਾਹੁੰਦੇ ਪਿਆਦਾ ਨਹੀਂ ਮੰਗ ਕਰਦਾ ਕਿ ਜਿੰਨਾ ਵੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ ਉਹਨਾਂ ਦੇ ਰੈੱਡ ਬੁੱਦੀ ਜਹੋਂ ਦੇ ਵਿੱਚ ਅੱਗੇ ਜੋ ਵੀ ਸਰਕਾਰ ਦਾ ਫੈਸਲਾ ਹੋਵੇ ਸਾਨੂੰ ਮਨਜ਼ੂਰ ਹੈ